ਤੇ ਸਾਡੇ ਸਹਿਯੋਗੀ ਹਰਜੀਤ ਸਿੱਧੂ ਇਸ ਵਕਤ ਸੰਗਰੂਰ ਮੰਡੀ ਦੇ ਵਿੱਚ ਮੌਜੂਦ ਨੇ, ਜਿੱਥੇ ਉਹਨਾਂ ਵੱਲੋਂ ਤਮਾਮ ਤਸਵੀਰਾਂ ਜਿਹੜੀਆਂ ਨੇ ਵਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਦਾ ਹਾਲ ਹੈ ਮੀਂਹ ਤੋਂ ਬਾਅਦ, ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਜਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਚਿੰਤਾ ਦੇ ਬੱਦਲ ਜਿਹੜੇ ਨੇ ਛਾਏ ਹੋਏ ਨੇ। ਤਾਂ ਹਰਜੀਤ ਸਿੱਧੂ ਸਾਡੇ ਨਾਲ ਲਾਈਵ ਇਸ ਵਕਤ ਜੁੜ ਚੁੱਕੇ ਨੇ। ਹਰਜੀਤ, ਕਿਸ ਤਰ੍ਹਾਂ ਦਾ ਹਾਲ ਹੈ ਮੰਡੀਆਂ ਦੇ ਵਿੱਚ ਫਿਲਹਾਲ ਇਸ ਵਕਤ?
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਕੱਲ ਮੌਸਮ ਖਰਾਬ ਹੋ ਗਿਆ ਸੀ, ਬੇਸ਼ੱਕ ਸੰਗਰੂਰ ਦੇ ਵਿੱਚ ਥੋੜੀ ਬਾਰਿਸ਼ ਹੋਈ ਸੀ, ਪਰ ਉਸ ਦੇ ਨਾਲ ਜੋ ਕਿਸਾਨਾਂ ਦੇ ਸਾਹ ਸੀ ਉਹ ਸੂਤੇ ਗਏ ਸੀ। ਪਰ ਨੀਲਮ, ਤੁਹਾਨੂੰ ਦੱਸ ਦਈਏ ਕਿ ਜੋ ਅਨਾਜ ਮੰਡੀ ਸੰਗਰੂਰ ਆ, ਤੁਸੀਂ ਵੇਖ ਵੀ ਸਕਦੇ ਹੋ ਕਿ ਅੰਬਾਰ ਲੱਗ ਚੁੱਕੇ ਨੇ। ਜੋ ਕਣਕ ਆ, ਲਗਾਤਾਰ ਕਣਕ ਦੀ ਆਮਦ ਆ ਉਹ ਲਗਾਤਾਰ ਵੱਧ ਰਹੀ ਆ ਅਤੇ ਜੋ ਜੇਕਰ ਲਿਫਟਿੰਗ ਦੀ ਗੱਲ ਕੀਤੀ ਜਾਵੇ ਤਾਂ ਲਿਫਟਿੰਗ ਦਾ, ਕਿਉਂਕਿ ਪੱਲੇਦਾਰਾਂ ਦੀ ਹੜਤਾਲ ਦੇ ਕਾਰਨ ਲਿਫਟਿੰਗ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੇਖ ਵੀ ਸਕਦੇ ਹੋ, ਜੇਕਰ ਅਨਾਜ ਮੰਡੀ ਸੰਗਰੂਰ ਦੀ ਗੱਲ ਕੀਤੀ ਜਾਵੇ, ਜੇਕਰ ਮੌਸਮ ਖਰਾਬ ਹੁੰਦਾ ਤਾਂ ਆੜ੍ਹਤੀਏ ਤੇ ਕਿਸਾਨਾਂ ਦੇ ਜੋ ਸਾਹ ਨੇ ਉਹ ਸੂਤੇ ਜਾਂਦੇ ਨੇ, ਕਿਉਂਕਿ ਇੱਥੇ ਸਿਰਫ ਦੋ ਹੀ ਸ਼ੈੱਡ ਨੇ, ਦੋ ਸ਼ੈੱਡ ਬਣੇ ਹੋਏ ਨੇ ਖੁੱਲੇ ਅਸਮਾਨ ਦੇ ਨੀਚੇ। ਜੋ ਕਣਕ ਆ ਉਹ ਰੱਖਣ ਦੇ ਲਈ ਕਿਸਾਨ ਅਤੇ ਆੜ੍ਹਤੀਏ ਮਜਬੂਰ ਨੇ। ਸਾਡੇ ਨਾਲ ਕਿਸਾਨ ਵੀ ਮੌਜੂਦ ਨੇ ਇੱਥੇ ਤੇ ਜੋ ਪੱਲੇਦਾਰ ਨੇ, ਲੇਬਰ ਕੰਮ ਕਰਦੀ ਆ, ਆੜ੍ਹਤੀਏ ਨੇ, ਉਹ ਵੀ ਮੌਜੂਦ ਨੇ। ਗੱਲ ਕਰ ਰਹੇ ਨੇ ਵੀਰ ਨਾਲ। ਕੀ ਨਾਮ ਵੀਰੇ?
ਸੁਖਦੇਵ ਸਿੰਘ ਵੀਰ ਜੀ।
ਸੁਖਦੇਵ, ਕਿੰਨੇ ਦਿਨ ਹੋਏ, ਕਿੱਥੋਂ ਆਏ ਹੋ, ਕਿਸ ਤਰ੍ਹਾਂ ਦਾ ਹਾਲ ਆ?
ਤਿੰਨ ਚਾਰ ਦਿਨ ਹੋ ਗਏ ਬਡਰੁੱਖਾਂ ਤੋਂ ਆਏ ਜੀ। ਬਸ ਪੁੱਛੋ ਹੀ ਨਾ ਜੀ, ਕੱਲ ਮੀਂਹ ਪੈ ਗਿਆ ਜੀ, ਬਾਕੀ ਬੰਦੇ ਨਹੀਂ ਮਿਲਦੇ, ਲੇਬਰ ਨਹੀਂ ਹੈਗੀ ਇਹਨਾਂ ਕੋਲੇ ਜੀ, ਔਰ ਤੰਗੀ ਪਰੇਸ਼ਾਨ ਹੀ ਹੁੰਦੇ ਆ ਜੀ। ਹਾਂਜੀ, ਚਾਰ ਦਿਨ ਹੋ ਗਏ, ਦੇਖੋ ਜੀ ਅਜੇ ਕਦੋਂ ਵਿਕੂਗੀ ਕਦੋਂ ਨਹੀਂ ਜੀ। ਹਾਂਜੀ।
ਜੀ ਬਿਲਕੁਲ, ਕੀ ਨਾਮ ਹੈ ਸਰ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ, ਕਿਹੜਾ ਪਿੰਡ ਆ, ਕਿੱਥੋਂ ਆਏ ਹੋ, ਕਿੰਨੇ ਦਿਨ ਹੋ ਗਏ? ਜੇਕਰ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ ਅਨਾਜ ਮੰਡੀ ਦੇ, ਕਿਹੋ ਜਿਹੇ ਲੱਗ?
ਭਾਈ ਬਹੁਤ ਵਧੀਆ ਆ, ਇੱਕ ਦੋ ਛੱਡ ਰਹੀ ਇੰਨੀ ਨਾਜ ਆਉਂਦਾ ਨੇ ਆ ਨਾਜ, ਬੁਰਾ ਹਾਲ ਹੈ, ਮੰਡੀ ਪਾਣੀ ਨਿਕਲਿਆ ਜੀ, ਲੇਬਰ ਦੀ ਘਾਟ ਕਰਕੇ ਤਿੰਨ ਤਿੰਨ ਹੋਏ, ਬਹੁਤ ਬੁਰਾ ਹਾਲ ਹੈ ਬਹੁਤ।
ਕੀ ਨਾਮ ਹੈ ਬਾਪੂ?
ਬਲਬੀਰ ਸਿੰਘ ਹੈ ਜੀ।
ਬਲਬੀਰ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ, ਸਰਕਾਰ ਦਾਅਵੇ ਵੀ ਕਰ ਰਹੀ ਹੈ ਕਿ ਇੰਤਜ਼ਾਮ ਪੁਖਤਾ ਕੀਤੇ ਗਏ ਨੇ, ਕੱਲ ਮੀਂਹ ਵੀ ਪਿਆ ਸੀ।
ਦਾਅਵੇ ਤਾਂ ਜੀ ਸਾਰੇ ਫੋਕੇ ਹੀ ਨੇਗੇ। ਅਸੀਂ ਤਾਂ ਜੀ ਹੁਣ ਲੈ ਕੇ ਮੰਡੀ ਚ ਆਵਾਂਗੇ, ਅੱਜ ਦੇਖਾਂਗੇ ਰੰਗ ਢੰਗ ਕੀ ਹੈ ਇੱਥੇ, ਪਰ ਪ੍ਰੋਬਲਮ ਹੈ ਕੋਈ ਸਾਫ ਸਫਾਈ ਦਾ ਕੰਮ ਵੀ ਨਹੀਂ ਹੈਗਾ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਕਹਿਣਾ ਕਿ ਜੋ ਜੇਕਰ ਅਨਾਜ ਮੰਡੀ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਅਨਾਜ ਮੰਡੀ ਸੰਗਰੂਰ ਦੇ ਵਿੱਚ ਜੋ ਸ਼ੈੱਡ ਨੇ ਉਹ ਸਿਰਫ ਦੋ ਦਿਖਾਈ ਦਿੰਦੇ ਨੇ, ਇੱਕ ਅੰਦਰ ਆ ਤੇ ਇੱਕ ਬਾਹਰ ਆ। ਪਰ ਜੋ ਕਿਸਾਨਾਂ ਦੀ ਫਸਲ ਆ, ਕਿਸਾਨਾਂ ਦੀ ਫਸਲ ਖੁੱਲੇ ਅਸਮਾਨ ਦੇ ਥੱਲੇ ਰੱਖਣ ਦੇ ਲਈ ਮਜਬੂਰ ਨੇ। ਸਾਡੇ ਨਾਲ ਲੇਬਰ ਵੀ ਖੜੀ ਹੈ ਤੇ ਉਹਨਾਂ ਦੇ ਪ੍ਰਧਾਨ ਖੜੇ ਨੇ ਰਾਜੂ। ਰਾਜੂ ਜੀ, ਜੇਕਰ ਗੱਲ ਕੀਤੀ ਜਾਵੇ ਲਿਫਟਿੰਗ ਦੀ ਕਹਿੰਦੇ ਬੜੀ ਪ੍ਰੋਬਲਮ ਆ ਰਹੀ ਹੈ।
ਹਾਂਜੀ, ਤੁਸੀਂ ਦੇਖ ਰਹੇ ਹੋ ਲਿਫਟਿੰਗ ਦੀ ਬਹੁਤ ਵੱਡੀ ਪ੍ਰੋਬਲਮ ਹੈ ਵੀ ਜੋ ਲਿਫਟਿੰਗ ਹੈ ਜਿਹੜੀ ਸਰਕਾਰੀ ਰੇਟ ਹੈ ਇੱਕ ਰੁਪਏ ਅੱਸੀ ਪੈਸੇ ਹੈ ਜੀ। ਤੁਸੀਂ ਇਹ ਹਿਸਾਬ ਲਾ ਲਓ, ਇੱਕ ਰੁਪਏ ਅੱਸੀ ਪੈਸੇ ਸਾਨੂੰ ਸਰਕਾਰ ਦੇ ਰਹੀ ਹੈ। ਅੱਜ ਘੱਟੋ ਘੱਟ ਦਸ ਬੰਦੇ ਲੋਡ ਕਰਦੇ ਨੇ, ਦਿਨ ਦੇ ਵਿੱਚ ਹਜ਼ਾਰ ਬੋਰੀ ਲੋਡ ਕਰਦੇ ਆ ਤਾਂ ਸਾਨੂੰ ਅਠਾਰਾਂ ਸੌ ਰੁਪਈਆ ਬਣਿਆ। ਅਠਾਰਾਂ ਸੌ ਦੇ ਵਿੱਚ ਤੁਸੀਂ ਦਸ ਬੰਦਿਆਂ ਨਾਲੋਂ ਕੀ ਹਿੱਸਾ ਕੀ ਹਿੱਸਾ ਆਊਗਾ ਜੀ? ਲਿਫਟਿੰਗ ਕਿਵੇਂ ਹੋਊਗੀ? ਲੇਬਰ ਆਉਣ ਆਉਣ ਰਹੀ। ਜਿਹੜੇ ਲੇਬਰ ਆਪਣੇ ਮੰ- Punjab ਦੇ ਮੰਡੀ ਬੋਰਡ ਦੇ ਵਿੱਚ ਰੇਟ ਤੈਅ ਕਰਦੇ ਆ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ, ਇੱਕ ਵਾਰ ਸਾਡੇ ਲਵੇ ਆ ਕੇ ਬੈਠੋ ਉਰੇ, ਦੋ ਘੰਟੇ ਸਾਡੇ ਲਵੇ ਆ ਕੇ ਬਹਿ ਜਾਓ, ਕੁਰਸੀ ਡਾਹ ਕੇ ਬਹਿ ਜਾਓ, ਬਸ ਫਿਰ ਸਾਡਾ ਰੇਟ।
ਜੀ, ਬਹੁਤ ਬਹੁਤ ਸ਼ੁਕਰੀਆ ਹਰਜੀਤ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਕਿਸਾਨਾਂ ਤੇ ਇੱਥੇ ਜਿਹੜੇ ਨੇ ਚਿੰਤਾ ਦੇ ਬੱਦਲ ਛਾ ਗਏ ਨੇ। ਹਾਲਾਂਕਿ ਦਾਅਵੇ ਕੀਤੇ ਗਏ ਸੀ, ਮੰਡੀ ਦੇ ਵਿੱਚ ਕਣਕ ਲਿਆਉਣ ਤੋਂ ਪਹਿਲਾਂ ਦਾਅਵੇ ਕੀਤੇ ਗਏ ਸੀ ਕਿ ਪ੍ਰਬੰਧ ਜਿਹੜੇ ਨੇ ਪੁਖਤਾ ਨੇ, ਲੇਕਿਨ ਫਿਰ ਵੀ ਇਸ ਤਰ੍ਹਾਂ ਦੇ ਜਦੋਂ ਆ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤਾਂ ਬੇਹੱਦ ਹੀ ਨਿਰਾਸ਼ ਕਰਦੇ ਨੇ।